Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕਮੇਟੀ ਦੇ ਵਿੱਚ ਵੀ ਹੁਣ ਬਦਲਾਅ ਆ ਜਾਊਗਾ, ਕਿਉਂਕਿ ਇਹਦਾ ਸਿਰੇ ਦਾ ਹਥਿਆਰ ਇਹਨਾਂ ਨੇ ਚਲਾਤੇ। 2 ਤਰੀਕ ਨੂੰ ਜੋ ਫੈਸਲੇ ਹੋਏ ਸੀਗੇ, ਉਹ ਫੈਸਲਿਆਂ ਤੋਂ ਲੈ ਕੇ ਇਹਨਾਂ ਨੇ ਜਿਹੜੀ ਗੱਲ ਦਿਲ 'ਚ ਸੀਗੀ ਵੀ ਸਾਡੀ ਰਾਜਨੀਤਿਕ ਉਥਾਨ ਦੇ ਵਿੱਚ ਇਹ ਜਥੇਦਾਰ ਸਾਹਿਬ ਰੁਕਾਵਟ ਵੜਦੇ ਆ, ਇਹ ਰਬੜ ਦੀਆਂ ਮੋਹਰਾਂ ਬਣਾਉਣੇ ਚਾਹੁੰਦੇ ਸੀ।
ਹੈੱਡ ਗ੍ਰੰਥੀ ਰਹਿਣਗੇ ਕਿ ਨਹੀਂ ਗਿਆਨੀ Raghbir Singh?
ਹੈੱਡ ਗ੍ਰੰਥੀ ਰਹਿਣਗੇ।
ਯਾਨੀ ਕਿ ਜਥੇਦਾਰ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ।
ਜਥੇਦਾਰ ਸਾਹਿਬ ਦੀਆਂ ਸੇਵਾਵਾਂ ਉਹਨਾਂ ਨੇ ਸਮਾਪਤ ਕਰਤੀਆਂ।
ਪ੍ਰਧਾਨ ਸਾਹਿਬ, ਜਿਵੇਂ ਅਸੀਂ ਦੇਖ ਰਹੇ ਹਾਂ ਕਿ
ਜਥੇਦਾਰ ਕੌਣ ਨੇ ਹੁਣ, ਕਿਹਨਾਂ ਨੂੰ ਬਣਾਇਆ ਜਾਂ
ਕਾਰਜਕਾਰੀ ਜਥੇਦਾਰ ਜਿਹੜੇ ਕੁਲਦੀਪ ਸਿੰਘ ਗੜਗੱਜ ਲਾਏ ਆ ਤੇ ਕੇਸਗੜ੍ਹ ਸਾਹਿਬ ਦੇ, ਉਹਨਾਂ ਨੂੰ ਇਹ ਕਾਰਜਕਾਰੀ ਇੱਥੋਂ ਦਾ ਲਾਤਾ।
ਦੋਨਾਂ ਦਾ ਚਾਰਜ ਉਹਨਾਂ ਕੋਲ ਹੈ?
ਹਾਂ, ਦੋਹਾਂ ਦਾ ਚਾਰਜ ਉਹਨਾਂ ਕੋਲ ਦਿੱਤਾ।
ਇਹ ਲੱਗਦਾ ਕਿ ਜਿਹੜਾ ਬਾਦਲਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਹੀ ਸਾਰੇ ਜਥੇਦਾਰ ਬਦਲੇ ਜਾ ਰਹੇ ਨੇ?
ਹੁਣ ਲੱਗਣ ਵਾਲੀ ਗੱਲ ਆ, ਇਹ ਤਾਂ ਬਿਲਕੁਲ ਬੱਚੇ ਬੱਚੇ ਨੂੰ ਸਮਝ ਆ, ਅਨਪੜ੍ਹ ਬੰਦੇ ਨੂੰ ਸਮਝ ਲੱਗ ਗਈ। ਇਹ ਜਿਹੜੇ ਫੈਸਲੇ ਕਰਾਉਣਾ ਚਾਹੁੰਦੇ ਸੀ ਨਾ ਜਥੇਦਾਰਾਂ ਤੋਂ, ਅਕਾਲੀ ਸਿਆਸਤ ਨੂੰ, ਸੁਖਬੀਰ ਦੀ ਸਿਆਸਤ ਨੂੰ ਜਿਹੜੇ ਚਮਕਾਉਣ ਲਈ ਵਰਤਣਾ ਚਾਹੁੰਦੇ ਸੀ, ਉਹ ਗੱਲ ਹੋਈ ਨਹੀਂ। ਹੁਣ ਇਹਨਾਂ ਨੇ ਇਹਨਾਂ ਦੀ ਬਲੀ ਲੈ ਲਈ ਆ ਤੇ ਨਾਲ ਮੈਸੇਜ ਦਿੱਤਾ। ਮੈਂ ਤਾਂ ਬੇਨਤੀ ਕਰਦਾ ਕੁਲਦੀਪ ਸਿੰਘ ਨੂੰ, ਮੈਂ ਜਾਣਦਾ ਨਹੀਂ ਵੀ ਜਦੋਂ Raghbir Singh ਤੇ harpreet Singh ਜਦੋਂ ਲਾਏ ਸੀ, ਹੋ ਸਕਦਾ ਜਿੰਨੇ ਤੁਸੀਂ ਖੁਸ਼ ਹੋ ਇੰਨੇ ਖੁਸ਼ ਨਾ ਹੋਣ, ਤੇ ਉਦੋਂ ਬਾਅਦ ਹੁਣ ਬਾਰੀ ਤੁਹਾਡੀ ਆਉਣੀ ਆ। ਫਿਰ ਕਿਰਦਾਰ ਕੁਸ਼ੀਆਂ ਵੀ ਕਰਦੇ ਆ, ਸਮਰੱਥ ਵੀ ਨਹੀਂ ਕਹਿੰਦੇ, ਫਿਰ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਉਂਦੇ ਆ ਬਹੁਤ।
ਧਾਮੀ ਸਾਹਿਬ ਨੂੰ ਲੈ ਕੇ ਕੋਈ ਫੈਸਲਾ ਹੋਇਆ ਪ੍ਰਧਾਨ?
ਬਿਲਕੁਲ, ਧਾਮੀ ਸਾਹਿਬ ਬਾਰੇ ਗੱਲ ਵੀ ਨਹੀਂ ਕੀਤੀ ਗਈ ਕੋਈ। ਕਿਉਂ ਕਰਨਗੇ ਧਾਮੀ ਸਾਹਿਬ ਦੀ ਗੱਲ? ਧਾਮੀ ਸਾਹਿਬ ਨੂੰ ਜੇ ਕਰਨਾ ਉਦੋਂ ਅਸਤੀਫਾ ਰੱਦ ਕਰ ਦਿੰਦੇ, ਉਹ ਆ ਜਾਂਦੇ। ਹਾਲਾਤ ਇਹੋ ਜਿਹੇ ਬਣਾਏ ਸੀ, ਪੰਜਾਬੀ ਚ ਕਹੋ ਵੀ ਧਾਮੀ ਸਾਹਿਬ ਦਾ ਅਸਤੀਫਾ ਪੈਂਡਿੰਗ ਰੱਖ ਲਿਆ, ਉਹਨੂੰ ਕਹਿੰਦੇ ਵਾਪਸ ਲੈ, ਥੁੱਕ ਕੇ ਚੱਟ। ਆਹ ਫੈਸਲਾ ਧਾਮੀ ਸਾਹਿਬ ਨੇ ਨਹੀਂ ਸੀ ਕਰਨਾ, ਇਸ ਕਰਕੇ ਉਹ ਧਾਮੀ ਸਾਹਿਬ ਦੀ ਨਹੀਂ ਗੱਲ ਕੀਤੀ।
ਬਜਟ ਬਾਰੇ ਕੋਈ ਗੱਲਬਾਤ ਹੋਈ? ਕਿਉਂਕਿ ਏਜੰਡਾ ਤਾਂ ਬਜਟ ਦਾ ਸੀ ਅੱਜ ਦੀ ਮੀਟਿੰਗ।
ਬਜਟ ਦੀ ਮੀਟਿੰਗ, ਜਿਹੜਾ ਬਜਟ ਤਰੀਕ ਹੈ, ਉਹ ਹੁਣ ਰਾਮ ਰੌਲੇ 'ਚ ਸਾਨੂੰ ਨਹੀਂ ਪਤਾ ਲੱਗੀ। ਦੇਖੋ, 28 ਤਰੀਕ ਕਹਿੰਦੇ ਆ, ਇਹੋ ਜਿਹੇ ਹਾਲਾਤਾਂ 'ਚ ਬਜਟ ਦੀਆਂ ਮੀਟਿੰਗਾਂ ਸੋਹਣੀਆਂ।
ਪਰ ਪਿਛਲੇ ਦਿਨਾਂ 'ਚ ਜਿੰਨੀਆਂ ਵੀ ਕਾਰਵਾਈਆਂ ਹੋਈਆਂ, ਕੀ ਲੱਗਦਾ 2 ਦਸੰਬਰ ਦੇ ਜਿਹੜੇ ਆਦੇਸ਼ ਸੀ, ਉਹਨਾਂ ਕਰਕੇ ਇਹ ਸਾਰੇ ਹਾਲਾਤ ਪੈਦਾ ਹੋਏ?
ਸਾਰਾ ਕੁਝ 2 ਦਸੰਬਰ ਦੇ ਆਦੇਸ਼ਾਂ ਕਰਕੇ ਹੋਇਆ। ਬੇਸ਼ੱਕ ਕਿਹੋ ਜਿਹਾ ਵੀ ਮਰਜ਼ੀ ਫੈਸਲਾ ਸੀ, ਬੜੇ ਲੰਬੇ ਸਮੇਂ ਤੋਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਜੋ ਉਸ ਦਿਨ ਹੁਕਮ ਸੀਗੇ, ਉਹ ਤੋਂ ਇਹ ਭੈਭੀਤ ਹੋ ਗਏ। ਦੇਖੋ, ਸਤਿਕਾਰ ਕਰਦੇ ਆ ਜਥੇਦਾਰ ਸਾਹਿਬ ਦਾ, ਜਿਹੜੀ ਤਾਂ ਇਹਨਾਂ ਦੇ ਹੱਕ 'ਚ ਗੱਲ ਹੋ ਜਾਂਦੀ ਸੀ ਕਿਵੇਂ ਪ੍ਰਚਾਰਦੇ ਸੀ, ਜਿਹੜੀ ਕੋਈ ਇਹਨਾਂ ਦੇ ਗੱਲ ਖਿਲਾਫ ਹੋ ਜਾਂਦੀ ਸੀ ਕਿਵੇਂ ਉਹਦੇ ਅਲੀ ਅਲੀ ਕਰਕੇ ਮਗਰ ਪੈ ਜਾਂਦੇ ਸੀ।
ਹੁਣ ਕੌਣ ਹੋਣਗੇ ਨਵੇਂ ਜਥੇਦਾਰ?
ਮੈਂਬਰ ਸੀ, ਤੁਸੀਂ ਵਿਰੋਧ ਜਤਾਇਆ ਜਿਨ੍ਹਾਂ ਫੈਸਲਿਆਂ ਤੇ?
ਅਸੀਂ ਤਿੰਨ ਮੈਂਬਰ, jethedar ਅਮਰੀਕ ਸਿੰਘ ਬਸ਼ੋਆ, ਪਰਮਜੀਤ ਸਿੰਘ ਤੇ ਮੈਂ, ਅਸੀਂ ਇਹਦਾ ਵਿਰੋਧ ਕੀਤਾ ਤੇ ਨਾਲ ਨਿੰਦਾ ਵੀ ਕੀਤੀ ਹੈ। ਨਾਲ ਇਹ ਗੱਲ ਕਹੀ ਆ ਵੀ ਮਗਰੋਂ ਕਿਰਦਾਰ ਬਖਸ਼ਦੇ ਹੁੰਦੇ ਹੋ, ਜਿਹੜੇ ਲਾਏ ਆ ਇਹਨਾਂ ਬਾਰੇ ਪਤਾ ਕਰ ਲਿਆ, ਪਰ ਉਹਨਾਂ ਕੋਲੇ ਜਵਾਬ ਨਹੀਂ ਸਿਵਾਏ ਦੰਦ ਕੱਢਣ ਦੇ।
ਨਵੇਂ jethedar ਕੌਣ ਹੋਣਗੇ ਜੀ ਜਿਹੜੇ ਅਕਾਲ ਤਖਤ ਸਾਹਿਬ ਦੇ?
ਉਹ ਤਾਂ ਕਹਿੰਦੇ ਜੀ ਪੰਥ ਤੋਂ ਪੁੱਛਾਂਗੇ। ਉਹਦੇ ਨਾਲ ਸਲਾਹ ਨਹੀਂ ਕੀਤੀ ਹੋਣੀ ਇੱਕ ਪਰਿਵਾਰ ਨਾਲ ਇਹਨਾਂ ਨੇ ਹਜੇ, ਜਾਂ ਦੇਖਦੇ ਹੋਣਗੇ ਵੀ ਜਿਹੜੇ ਸਿੱਖਾਂ ਦੇ ਟੀਕਾ ਲਾਇਆ ਇਹਦਾ ਅਸਰ ਕਿੰਨਾ ਕੁ ਹੁੰਦਾ, ਪੋਜ਼ਿਟਿਵ ਹੁੰਦਾ ਕਿ ਨੈਗੇਟਿਵ ਹੁੰਦਾ, ਇਹ ਦੇਖਣਗੇ। ਤਾਂ ਹੁਣ ਸਿੱਖ ਸੰਗਤ ਦੇਖੇ।
ਗਿਆਨੀ ਸੁਲਤਾਨ ਸਿੰਘ ਹੋਣਾ ਬਾਰੇ ਵੀ ਸਪਸ਼ਟ ਕਰ ਦਿਓ, ਉਹਨਾਂ ਨੂੰ ਲੈ ਕੇ ਕੀ ਕਾਰਵਾਈ ਕੀਤੀ ਗਈ?
ਉਹਨਾਂ ਤੋਂ jethedar ਸਾਹਿਬ ਦੀ ਜਥੇਦਾਰੀ ਕੇਸਗੜ੍ਹ ਸਾਹਿਬ ਦੀ ਵਾਪਸ ਲੈ ਲਈ, ਬਤੌਰ ਹੈੱਡ ਗ੍ਰੰਥੀ ਰਹਿ ਪੈਣਗੇ ਉਹ।
ਤਾਂ ਇਸ ਵੇਲੇ ਦੀ ਵੱਡੀ
ਪੁੜੈਨ ਸਾਹਿਬ, ਬੜੇ ਲੰਮੇ ਸਮੇਂ ਤੋਂ ਜਥੇਬੰਦੀਆਂ ਮੰਗ ਕਰ ਰਹੀਆਂ ਵੀ ਸਰਬੱਤ ਖਾਲਸਾ ਦੇ ਰਾਹੀਂ ਜਿਹੜੀ ਹੋਣੀ ਚਾਹੀਦੀ ਹੈ ਜਥੇਦਾਰਾਂ ਦੀ ਨਿਯੁਕਤੀ, ਕੀ ਕਹਿਣਾ ਚਾਹੋਗੇ?